ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਵੀਰ ਜੀ, ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ ਚੈਨਲ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਮੇਜਰ ਵੀਰ ਕੋਲ ਪਹੁੰਚ ਚੁੱਕੇ ਆ। ਮੇਜਰ ਵੀਰ ਕੋਲ ਇੱਕ ਵੈੜ ਆ, ਆਓ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਵੀਰ ਜੀ।
ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵਧੀਆ। ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਬੋਲੋ।
ਆਪਣਾ ਐਡਰੈਸ ਹੈਗਾ ਜੀ ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਜੀ। ਤਹਿਸੀਲ ਕਲਾਨੌਰ।
ਤੇ ਤੁਸੀਂ ਤੇ ਨੰਬਰ ਬੋਲ ਦਿਓ।
ਨੰਬਰ ਆਪਣਾ ਹੈਗਾ 8146524734।
ਠੀਕ ਜੀ, ਇੱਕੋ ਹੀ ਵੈੜ ਜੀ ਅੱਜ ਫਿਰ?
ਇੱਕੋ ਵੈੜ ਜੀ ਆਪਣੇ ਕੋਲ ਅੱਜ ਫਿਰ।
ਤੇ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਵੈੜ ਜੇ।
ਹਾਂਜੀ, ਸੂਣ ਵਾਲੀ ਜੀ?
ਹਾਂ, ਸੂਣ ਵਾਲੀ ਜੀ, ਇੱਕ ਹਫ਼ਤਾ ਖੜਦੀ ਸੂਣ ਚ।
ਤੇ ਖੋਲੋ ਮਾੜੀ ਜਿਹੀ। ਵੇਖੋ ਵੀਰ ਜੀ, ਦੂਜਾ ਸੂਆ ਵੱਛੀ ਜੇ, ਚੈੱਕ ਕਰੋ ਮੇਰਾ ਵੀਰ। ਜਰਸੀ ਦਾ ਕਰਾਸ ਆ ਥੋੜੀ।
ਹਾਂਜੀ ਹਾਂਜੀ, ਜਰਸੀ ਆਈ ਜੀ, ਸਾਰੀ ਜਰਸੀ ਆਈ ਜੀ।
ਲੈ ਆਓ, ਲੈ ਆਓ, ਲੈ ਆਓ, ਲੈ ਆਓ। 10 ਕੁ ਦਿਨ ਲਊਗੀ।
ਹਾਂਜੀ ਜੀ, ਲੈ ਜੀ 10 ਦਿਨ। ਚੰਗੀ ਬਣੂਗੀ ਵੈੜ ਥੱਲੇ।
ਖਿਲਾਰੋ ਮਾੜੀ ਜੀ, ਥਣ ਚੱਡਾ ਤੇ ਵਿਖਾਈਏ ਇਹਦਾ। ਥਣ ਥੁਣ ਵੀਰ ਜੀ ਬਹੁਤ ਸਾਫ਼ ਹੈ, ਮਗਰੋਂ ਵੀ ਵੈੜ ਸਾਫ਼ ਹੈ।
ਬਹੁਤ ਠੰਡੀ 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 ਬੜੀ। ਵੇਖੋ, ਬਹੁਤ ਥੱਲੇ ਜਿੱਦਾਂ ਮਰਜ਼ੀ।
ਤੇ ਕੀ ਡਿਮਾਂਡ ਜੀ ਇਹਦੀ?
ਮੁੱਲ ਵੀਰ ਜੀ 32,000 ਰੁਪਏ ਕਰੀਦਾ ਜੀ।
ਲੈਣ ਦੇਣ ਵਾਲੀ?
28,000 ਦੀ ਦੇ ਦਾਂਗੇ ਵੀਰ ਜੀ।
ਮਾਣ ਤਾਨ ਕੋਈ?
1000 ਛੋਟ ਕਰ ਦਾਂਗੇ, 27,000 ਪੂਰੇ ਦਵਾਂਗੇ।
27,000 ਦੀ, ਹਾਂ ਨਾ?
ਹਾਂ ਨਾ ਵੀਰ ਜੀ।
ਤੇ ਕਿੰਨਾ ਟਾਈਮ ਲਊਗੀ?
ਟਾਈਮ ਤਾਂ ਹਫ਼ਤਾ ਲੈ, 10 ਦਿਨ ਲੈ, ਚੰਗੀ ਵੱਛੀ ਬਣ ਜੂਗੀ।
ਠੀਕ ਜੀ।
ਦੁੱਧ ਬਾਤ ਲਾ ਕੇ ਦੇ ਦੂਗੀ ਵੱਛੀ।
ਚਲੋ ਠੀਕ। ਹਾਂਜੀ। ਜਿਹੜੇ ਵੀਰ ਨੇ ਲੈਣੀ ਹੋਏਗੀ ਮੇਰਾ ਵੀਰ, ਨੰਬਰ ਸਕਰੀਨ ਤੇ ਚੱਲੂਗਾ, ਚੈੱਕ ਕਰ ਲਿਓ, ਕਰ ਲਿਓ ਵੀਰ ਨਾਲ ਗੱਲਬਾਤ। ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ।